ਬੋਟਾਂ ਚੱਲ ਨਹੀਂ ਰਹੀਆਂ ਤੇ ਟਰੈਕਟਰ ਟਰਾਲੀ, ਟਰੈਕਟਰ ਜਾ ਨਹੀਂ ਰਿਹਾ।
ਭਾਨਾ ਬਾਈ ਤੇ ਮਨਜੋਤ ਬਾਈ, ਮਨਜੋਤ ਬਾਈ ਤਾਂ ਲਗਾਤਾਰ 25 ਦਿਨਾਂ ਤੋਂ ਸੇਵਾ ਕਰੀ ਜਾਂਦੇ ਨੇ ਜੀ। ਠੀਕ ਹੈ, ਆ ਗਏ ਭਾਨਾ ਬਾਈ ਵੀ ਆ ਗਿਆ। ਭਾਨਾ ਬਾਈ ਬਾਹਰ ਗਿਆ ਹੋਇਆ ਸੀ ਪਹਿਲਾਂ। ਲਗਾਤਾਰ ਸੇਵਾ ਚੱਲ ਰਹੀ ਹੈ ਜੀ। ਅੱਜ ਕਿਸ਼ਤੀਆਂ ਚੱਲਣੋਂ ਵੀ ਹਟ ਗਈਆਂ ਸੀ, ਫਿਰ ਵੀ ਬਾਈ ਹੋਰੀ ਹੁਣ ਰਾਸ਼ਨ ਵੰਡ ਕੇ ਆਏ ਨੇ।
ਪਾਣੀ ਹੁਣ ਤਾਂ ਉਤਰ ਗਿਆ ਬਹੁਤ।
ਭਾਨਾ, ਉਤਰ ਗਿਆ ਬਾਈ ਪਾਣੀ?
ਉਤਰਨਾ ਸ਼ੁਰੂ ਹੋ ਗਿਆ ਹੁਣ।
ਮਨਜੋਤ ਬਾਈ, ਲਗਾਤਾਰ ਤੁਸੀਂ ਸੇਵਾ ਕਰੀ ਜਾਂਦੇ ਹੋ ਹਨਾ, ਪਹਿਲਾਂ ਧੰਨਵਾਦ ਤੁਹਾਡਾ ਬਹੁਤ ਬਹੁਤ। 25 ਦਿਨ ਹੋ ਗਏ ਮੈਨੂੰ ਲੱਗਦਾ ਤੁਹਾਨੂੰ ਲਗਾਤਾਰ ਸੇਵਾ ਕਰਦੇ ਨੂੰ। ਤੇ ਹੁਣ ਆਪਾਂ ਫਿਰੋਜ਼ਪੁਰ ਦੇ ਬਡਾਲਾ ਪਿੰਡ 'ਚ ਖੜੇ ਆ। ਜਿਹੜੀ ਸੰਗਤ ਨੇ ਕੁਝ ਲੈ ਕੇ ਆਉਣਾ, ਰਾਸ਼ਨ ਲੈ ਕੇ ਆਉਣਾ, ਅੱਗੇ ਬੇਨਤੀ ਕੀ ਹੈ ਜਿਹੜੇ ਹਿਸਾਬ ਨਾਲ ਮਾਹੌਲ ਤੇ ਹਾਲਾਤ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰੇ, ਜਿਹੜੇ ਐਲੇ ਹਾਲਾਤ ਬਣੇ ਆ ਨਾ ਗਰਾਊਂਡ ਦੇ, ਬੋਟਾਂ ਚੱਲ ਨਹੀਂ ਰਹੀਆਂ ਤੇ ਟਰੈਕਟਰ ਟਰਾਲੀ, ਟਰੈਕਟਰ ਜਾ ਨਹੀਂ ਰਿਹਾ ਤੇ ਲੋਕਾਂ ਦਾ ਆਣ ਜਾਣ ਜਿਹੜਾ ਬਿਲਕੁਲ ਬੰਦ ਹੋਇਆ ਪਿਆ, ਜੋ ਐਲੇ ਗਰਾਊਂਡ ਦੀ ਰਿਪੋਰਟ ਆ।
ਹਾਂਜੀ, ਹਾਂਜੀ।
ਲੋਕਾਂ ਨੂੰ ਸਮਾਨ ਦੀ ਜਿਹੜੀ ਰਾਸ਼ਨ, ਮੇਰੀ ਬੇਨਤੀ ਹੱਥ ਬੰਨ੍ਹ ਕੇ ਨਾ ਲੈ ਕੇ ਆਓ।
ਹਾਂਜੀ।
ਬਿਲਕੁਲ ਬੰਦ ਕਰ ਦਿਓ ਰਾਸ਼ਨ।
ਹਾਂਜੀ।
ਰਾਸ਼ਨ ਹੈ, ਹਾਂ, ਜਦੋਂ ਇਹਨਾਂ ਦਾ ਪਾਣੀ ਸੁੱਕਦਾ, ਇਹਨਾਂ ਦੇ ਘਰਾਂ ਦੇ ਵਿੱਚ ਜਿਹੜਾ ਨੁਕਸਾਨ ਹੋਇਆ ਜਾਂ ਇਹਨਾਂ ਨੂੰ ਕਿਸੇ ਚੀਜ਼ ਦੀ ਲੋੜ ਆ, ਉਹ ਪੁੱਛ ਕੇ ਜਿਹੜੀ ਉਹ ਦਿੱਤੀ ਜਾਵੇ, ਜਾਂ ਜਦੋਂ ਇਹਨਾਂ ਨੇ ਕਣਕਾਂ ਬੀਜਣੀਆਂ ਨੇ, ਡੀਜ਼ਲ ਢੇਰ ਜਾਂ ਕੁਝ ਇਦਾਂ ਦਾ ਚੀਜ਼ ਲੈ ਕੇ ਦਿੱਤੀ ਜਾਵੇ। ਜਦੋਂ ਆਪਾਂ ਕਣਕਾਂ ਬੀਜਾਂਗੇ ਇਹਨਾਂ ਦੀਆਂ ਤੇ ਜਿੱਥੇ ਹੈਲਪ ਕਰਾਂਗੇ, ਫਿਰ ਉਦੋਂ ਆਪਾਂ ਜ਼ਰੂਰ ਬੇਨਤੀ ਕਰਾਂਗੇ, ਉਦੋਂ ਸਾਰਿਆਂ ਨੂੰ ਹਮਲਾ ਆਵਾਜ਼ ਮਾਰਾਂਗੇ।
ਦੁਬਾਰੇ ਫੇਰ ਮਨਜੋਤ ਬਾਈ, ਤੁਹਾਡਾ ਬਹੁਤ ਦਿਲੋਂ ਦਿਲੋਂ ਸ਼ੁਕਰੀਆ ਜਿਹੜਾ ਤੁਸੀਂ ਪੰਜਾਬ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਸੇਵਾ ਕਰੀ ਜਾਂਦੇ ਹੋ।
ਧੰਨਵਾਦ ਵੀਰੇ, ਧੰਨਵਾਦ ਤੁਹਾਡਾ ਵੀ ਬਹੁਤ ਬਹੁਤ ਵੀਰੇ, ਧੰਨਵਾਦ।